ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 829 ਤੋਂ ਲੈ ਕੇ 831 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਗ ਬਿਲਾਵਲ ਮਹੱਲਾ ਪੰਜਵਾਂ, ਦੋਪਦੇ ਘਰ ਨੌਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਪੇ ਮੇਲ ਲਏ ਜਬ ਤੇ ਸਰਨ ਤੁਮਾਰੀ ਆਏ, ਤਬ ਤੇ ਦੋਖ ਗਏ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਜੀ ਜੀਵ ਨੂੰ ਆਪਣੇ ਨਾਲ ਆਪ ਹੀ ਮੇਲ ਲੈਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਜਦੋਂ ਤੋਂ ਤੁਹਾਡੀ ਸ਼ਰਨ ਆਏ ਆ, ਸਾਡੇ ਸਾਰੇ ਵਿਕਾਰ ਖਤਮ ਹੋ ਗਏ ਨੇ। ਤਜ ਅਭਿਮਾਨ ਅਰ ਚਿੰਤ ਬਿਰਾਨੀ, ਸਾਧੈ ਸਰਨ ਪਏ। ਜਪ ਜਪ ਨਾਮ ਤੁਮਾਰੋ ਪ੍ਰੀਤਮ, ਤਨ ਤੇ ਰੋਗ ਖਏ। ਕਹਿੰਦੇ ਜਦੋਂ ਤੋਂ ਸਾਧ ਲੋਕਾਂ ਦੀ ਸ਼ਰਨ ਵਿੱਚ ਆਏ ਆ, ਉਦੋਂ ਤੋਂ ਸਾਡਾ ਅਭਿਮਾਨ ਤੇ ਦੂਜਿਆਂ ਦੇ ਉੱਪਰ ਆਸ ਰੱਖਣੀ ਖਤਮ ਹੋ ਗਈ ਆ। ਹੁਣ ਸਾਡੀ ਆਸ ਉਸ ਇੱਕ ਪਰਮੇਸ਼ਰ ਤੇ ਟਿਕ ਗਈ ਆ। ਕਹਿੰਦੇ ਪਰਮੇਸ਼ਰ ਜੀ, ਤੁਹਾਡਾ ਨਾਮ ਜਪ ਜਪ ਕੇ ਸਰੀਰ ਦੇ ਸਾਰੇ ਰੋਗ ਖਤਮ ਹੋ ਗਏ ਨੇ। ਮਹਾ ਮੁਗਧ ਅਜਾਨ ਅਗਿਆਨੀ, ਰਾਖੇ ਧਾਰ ਦਏ। ਕਹੁ ਨਾਨਕ ਗੁਰ ਪੂਰਾ ਭੇਟਿਓ, ਆਵਨ ਜਾਨ ਰਹੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਆਪਣੀ ਦਇਆ ਧਾਰ ਕੇ ਜਿਹੜੇ ਮਹਾਮੂਰਖ ਸੀਗੇ, ਅਗਿਆਨੀ ਸੀ, ਉਹਨਾਂ ਦੀ ਵੀ ਰੱਖਿਆ ਕਰ ਲਈ। ਕਹਿੰਦੇ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦਾ ਮਿਲਾਪ ਗੁਰੂ ਨਾਲ ਹੋ ਗਿਆ, ਉਹਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਗਿਆ। ਬਿਲਾਵਲ ਮਹੱਲਾ ਪੰਜਵਾਂ। ਜੀਵੋ ਨਾਮ ਸੁਣੀ, ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤਬ ਮੇਰੀ ਆਸ ਪੁੰਨੀ ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੇਰਾ ਨਾਮ ਸੁਣ ਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰਦਾ ਹਾਂ। ਕਹਿੰਦੇ ਜਦੋਂ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਗੁਰੂ ਮੇਰੇ ਤੇ ਪ੍ਰਸੰਨ ਹੋ ਗਏ, ਤਾਂ ਮੇਰੀ ਆਸ ਪੂਰੀ ਹੋ ਗਈ। ਆਸ ਕਿਸ ਚੀਜ਼ ਦੀ? ਪਰਮੇਸ਼ਰ ਦਾ ਨਾਮ ਜਪਣ ਦੀ।
ਪੀਰ ਗਈ ਬਾਦੀ ਮਨ ਧੀਰਾ, ਮੋਹਿਓ ਅਨੰਦ ਧੁਨੀ। ਉਪਜਿਓ ਚਾਉ ਮਿਲਨ ਪ੍ਰਭ ਪ੍ਰੀਤਮ, ਰਹਿਨ ਨ ਜਾਏ ਖਿਨੀ। ਪਰਮੇਸ਼ਰ ਦਾ ਨਾਮ ਜਪ ਕੇ ਕਹਿੰਦੇ ਮੇਰੇ ਮਨ ਨੂੰ ਧੀਰਜ ਆ ਗਿਆ। ਮੇਰੇ ਅੰਦਰ ਦੀ ਜਿਹੜੀ ਸੀਗੀ ਮਾਇਆ ਦੀ ਪੀੜਾ, ਉਹ ਖਤਮ ਹੋ ਗਈ। ਮੇਰਾ ਮਨ ਕਹਿੰਦੇ ਇੱਕ ਰਸ ਪਰਮੇਸ਼ਰ ਦੇ ਜੋ ਨਾਮ ਦੀ ਧੁਨ ਮੇਰੇ ਅੰਦਰ ਵੱਜ ਰਹੀ ਹੈ, ਉਹਦੇ ਵਿੱਚ ਮਸਤ ਹੋ ਗਿਆ। ਹੁਣ ਕਹਿੰਦੇ ਪਰਮੇਸ਼ਰ ਨੂੰ ਮਿਲਣ ਦੇ ਲਈ ਮੇਰੇ ਮਨ ਵਿੱਚ ਤਾਂਘ ਪੈਦਾ ਹੋ ਗਈ ਆ। ਇੱਕ ਪਲ ਲਈ ਵੀ ਪਰਮੇਸ਼ਰ ਦੇ ਦਰਸ਼ਨ ਤੋਂ ਬਿਨਾਂ ਰਹਿਣਾ ਮੇਰੇ ਲਈ ਔਖਾ ਹੋ ਗਿਆ। ਅਨੇਕ ਭਗਤ ਅਨੇਕ ਜਨ ਤਾਰੇ, ਸਿਮਰੇ ਅਨੇਕ ਮੁਨੀ। ਅੰਧਲੇ ਟਿਕ ਨਿਰਧਨ ਧਨ ਪਾਇਓ, ਪ੍ਰਭ ਨਾਨਕ ਅਨੇਕ ਗੁਣੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਅਨੇਕਾਂ ਹੀ ਭਗਤ, ਅਨੇਕਾਂ ਹੀ ਸੇਵਕ, ਅਨੇਕਾਂ ਹੀ ਮੁਨੀ ਜਨ ਜਿਹੜੇ ਤੈਨੂੰ ਸਿਮਰਦੇ ਨੇ, ਤੂੰ ਇਸ ਭਵਜਲ ਤੋਂ ਤਾਰ ਦਿੱਤੇ ਨੇ। ਤੇਰਾ ਨਾਮ ਕਹਿੰਦੇ ਅੰਧਲੇ ਲਈ ਜਿਵੇਂ ਆਸਰਾ ਬਣ ਜਾਂਦਾ, ਇੱਕ ਕੰਗਾਲ ਲਈ ਧਨ ਬਣ ਜਾਂਦਾ। ਨਾਨਕ ਜੀ ਕਹਿੰਦੇ ਨੇ ਇਹ ਪਰਮੇਸ਼ਰ ਦੇ ਅਨੇਕਾਂ ਗੁਣ ਨੇ, ਅਣਗਿਣਤ ਗੁਣ ਨੇ ਪਰਮੇਸ਼ਰ ਦੇ। ਉਸ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਜਿਸ ਤਰ੍ਹਾਂ ਉਹਦਾ ਨਾਮ ਅੰਨ੍ਹੇ ਨੂੰ ਸਹਾਰਾ ਬਣ ਜਾਂਦਾ, ਧਨ ਜਿਹਦੇ ਕੋਲ ਨਹੀਂ ਹੁੰਦਾ ਉਹਦੇ ਲਈ ਧਨ ਬਣ ਜਾਂਦਾ। ਜਿਸ ਤਰ੍ਹਾਂ ਹਰ ਇੱਕ ਦੀ ਇੱਛਾ ਉਹਦਾ ਨਾਮ ਜਪਿਆਂ ਪੂਰੀ ਹੋ ਜਾਂਦੀ ਆ। ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ 13ਵਾਂ, ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਨੀਂਦ ਨ ਆਵੈ ਹਾਵੈ, ਹਾਰ ਕਜਰ ਬਸਤਰ ਅਪਰਨ ਕੀਨੇ। ਉਡੀਨੀ ਉਡੀਨੀ ਉਡੀਨੀ, ਕਬ ਘਰ ਆਵੈ ਰੀ ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਵੇਂ ਆਮ ਜੀਵਨ ਦੇ ਵਿੱਚ ਇਸਤਰੀ ਸ਼ਿੰਗਾਰ ਕਰਕੇ ਆਪਣੇ ਪਤੀ ਦੀ ਉਡੀਕ ਕਰਦੀ ਆ, ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਜੀ ਤੇਰੇ ਵਿਛੋੜੇ ਵਿੱਚ ਮੈਨੂੰ ਵੀ ਨੀਂਦ ਨਹੀਂ ਆ ਰਹੀ। ਮੈਂ ਤੇਰੀ ਉਡੀਕ ਕਰ ਰਹੀ ਹਾਂ ਕਿ ਤੁਸੀਂ ਮੇਰੇ ਹਿਰਦੇ ਘਰ ਵਿੱਚ ਕਦੋਂ ਆਵੋਗੇ। ਸਰਨ ਸੁਹਾਗਨ ਚਰਨ ਸੀਸ ਧਰ, ਲਾਲਨ ਮੋਹਿ ਮਿਲਾਵੋ, ਕਬ ਘਰ ਆਵੈ ਰੀ।
ਕਹਿੰਦੇ, ਹੇ ਪਰਮੇਸ਼ਰ ਜੀ, ਜਿਹੜੀ ਜੀਵ ਇਸਤਰੀ ਤੇਰੀ ਸੁਹਾਗਣ ਬਣ ਗਈ ਆ, ਜਿਹਦੇ ਨਾਲ ਤੇਰਾ ਮੇਲ ਹੋ ਗਿਆ, ਮੈਂ ਉਹਦੇ ਚਰਨਾਂ ਤੇ ਸੀਸ ਧਰ ਕੇ ਬੇਨਤੀ ਕਰਦੀ ਆ ਕਿ ਮੈਨੂੰ ਵੀ ਪਰਮੇਸ਼ਰ ਨਾਲ ਮਿਲਾ ਦੇ, ਪਰਮੇਸ਼ਰ ਮੇਰੇ ਹਿਰਦੇ ਘਰ ਵਿੱਚ ਕਦੋਂ ਆਉਣਗੇ? ਸੁਨੋ ਸਹੇਰੀ ਮਿਲਨ ਬਾਤ ਕਹੋ, ਸਗਰੋ ਅਹਾਂ ਮਿਟਾਵੋ, ਤਉ ਘਰ ਹੀ ਲਾਲਨ ਪਾਵੋ। ਤਬ ਰਸ ਮੰਗਲ ਗੁਣ ਗਾਵੋ, ਆਨੰਦ ਰੂਪ ਧਿਆਵੋ। ਨਾਨਕ ਦੁਆਰੇ ਆਇਓ, ਤਉ ਮੈਂ ਲਾਲਨ ਪਾਇਓ ਰੀ। ਫਿਰ ਜਿਹੜੀ ਸਤਸੰਗੀ ਸਹੇਲੀ ਜਿਸ ਦਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ, ਸੁਹਾਗਣ ਸਹੇਲੀ, ਉਹ ਕਹਿੰਦੀ ਆ, ਹੇ ਸਹੇਲੀ, ਤੂੰ ਆਪਣੇ ਅੰਦਰੋਂ ਆਪਾ ਭਾਵ ਅਹੰਕਾਰ ਮਿਟਾ ਦੇ, ਫਿਰ ਤੂੰ ਆਪਣੇ ਹਿਰਦੇ ਘਰ ਵਿੱਚ ਵਸਦਾ ਪਰਮੇਸ਼ਰ ਆਪ ਹੀ ਦੇਖ ਲਏਂਗੀ। ਜਦੋਂ ਪਰਮੇਸ਼ਰ ਨਾਲ ਤੇਰਾ ਮਿਲਾਪ ਹੋ ਗਿਆ, ਤੂੰ ਫਿਰ ਆਨੰਦ ਵਿੱਚ ਪਰਮੇਸ਼ਰ ਦੇ ਗੀਤ ਗਾਵੇਂਗੀ। ਉਹ ਪਰਮੇਸ਼ਰ ਜੋ ਸਦਾ ਹੀ ਆਨੰਦ ਰੂਪ ਹੈ, ਉਹਨੂੰ ਧਿਆਉਣਾ ਚਾਹੀਦਾ ਹੈ। ਨਾਨਕ ਜੀ ਕਹਿੰਦੇ, ਜਦੋਂ ਮੈਂ ਗੁਰੂ ਦੇ ਦੁਆਰੇ ਤੇ ਆਇਆ, ਫੇਰ ਹੀ ਮੇਰਾ ਪਰਮੇਸ਼ਰ ਦੇ ਨਾਲ ਮੇਲ ਹੋਇਆ। ਮੋਹਨ ਰੂਪ ਦਿਖਾਵੈ, ਅਬ ਮੋਹਿ ਨੀਂਦ ਸੁਹਾਵੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸਮਾਨੀ। ਮੀਠੀ ਪਿਰੈ ਕਹਾਣੀ, ਮੋਹਨ ਲਾਲ ਪਾਇਓ ਰੀ। ਰਹਾਉ ਦੂਜਾ। ਹੁਣ ਜਦੋਂ ਕਹਿੰਦੇ ਪਰਮੇਸ਼ਰ ਨੇ ਮੈਨੂੰ ਆਪਣਾ ਦਰਸ਼ਨ ਦਿੱਤਾ, ਹੁਣ ਕਹਿੰਦੇ ਮੈਂ ਜਿਹੜੀ ਮਾਇਆ ਵੱਲੋਂ ਮੇਰੀ ਉਪਰਾਮਤਾ ਦੀ ਨੀਂਦ ਆ, ਉਹ ਮਿੱਠੀ ਲੱਗਦੀ ਆ। ਮਾਇਆ ਨੂੰ ਛੱਡ ਕੇ ਮੇਰਾ ਜੀਵਨ ਮੈਨੂੰ ਪਿਆਰਾ ਲੱਗਦਾ। ਹੁਣ ਮੇਰੀ ਸਾਰਿਆਂ ਤਰ੍ਹਾਂ ਦੀ ਭੁੱਖ ਖਤਮ ਹੋ ਗਈ ਆ, ਪਿਆਸ ਖਤਮ ਹੋ ਗਈ ਆ, ਮੇਰੀ ਤ੍ਰਿਪਤੀ ਹੋ ਗਈ ਆ ਪਰਮੇਸ਼ਰ ਨੂੰ ਪਾ ਕੇ। ਮੈਂ ਆਤਮਿਕ ਅਡੋਲਤਾ ਵਿੱਚ ਟਿਕ ਗਈ ਹਾਂ। ਮੈਨੂੰ ਪਰਮੇਸ਼ਰ ਦੀਆਂ ਕਥਾ ਕਹਾਣੀਆਂ ਪਿਆਰੀਆਂ ਲੱਗਦੀਆਂ ਨੇ। ਹੁਣ ਮੈਂ ਪਰਮੇਸ਼ਰ ਨੂੰ ਪਾ ਲਿਆ ਹੈ, ਪਰਮੇਸ਼ਰ ਨਾਲ ਮੇਰਾ ਮਿਲਾਪ ਹੋ ਗਿਆ ਹੈ। ਬਿਲਾਵਲ ਮਹੱਲਾ ਪੰਜਵਾਂ। ਮੋਰੀ ਅਹਾਂ ਜਾਏ ਦਰਸ਼ਨ ਪਾਵਤ ਹੇ, ਰਾਚੋ ਨਾਥ ਹੀ ਸਹਾਈ ਸੰਤਨਾ, ਅਬ ਚਰਨ ਗਹੇ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਹੁਣ ਪਰਮੇਸ਼ਰ ਦਾ ਦਰਸ਼ਨ ਹੋ ਗਿਆ ਤੇ ਮੇਰੇ ਅੰਦਰੋਂ ਹੰਕਾਰ ਖਤਮ ਹੋ ਗਿਆ। ਕਹਿੰਦੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਸਦਾ ਹੀ ਰੰਗੇ ਰਹੋ, ਉਹ ਪਰਮੇਸ਼ਰ ਜੋ ਆਪਣੇ ਸੰਤਾਂ ਦਾ ਸਦਾ ਹੀ ਸਹਾਈ ਹੈ। ਮੈਂ ਵੀ ਹੁਣ ਉਸ ਪਰਮੇਸ਼ਰ ਦੇ ਚਰਨਾਂ ਦਾ ਆਸਰਾ ਫੜਿਆ ਹੈ। ਆਹੇ ਮਨ ਅਵਰ ਨ ਭਾਵੈ, ਚਰਨਾਵੈ ਚਰਨਾਵੈ, ਉਲਝਿਓ ਅਲ ਮਕਰੰਦ ਕਮਲ ਜਿਉ। ਅਨ ਰਸ ਨਹੀਂ ਚਾਹੈ, ਏਕੈ ਹਰ ਲਾਹੇ। ਅਨ ਤੇ ਟੂਟੀਐ, ਰਿਖ ਤੇ ਛੂਟੀਐ, ਮਨ ਹਰ ਰਸ ਕੂਟੀਐ, ਸੰਗ ਸਾਧੂ ਉਲਟੀਐ। ਅਨ ਨਾਹੀ ਨਾਹੀ ਰੇ, ਨਾਨਕ ਪ੍ਰੀਤ ਚਰਨ ਚਰਨ ਹੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਹੁਣ ਜਦੋਂ ਮੇਰੀ ਪ੍ਰੀਤ ਪਰਮੇਸ਼ਰ ਦੇ ਚਰਨਾਂ ਨਾਲ ਪੈ ਗਈ ਆ, ਇਹ ਇਸ ਤਰ੍ਹਾਂ ਦੀ ਪ੍ਰੀਤ ਪੈ ਗਈ ਆ ਜਿਸ ਤਰ੍ਹਾਂ ਕਹਿੰਦੇ ਭੌਰਾ ਕਮਲ ਦੇ ਫੁੱਲ ਨੂੰ ਛੱਡ ਕੇ ਨਹੀਂ ਜਾਂਦਾ। ਮੇਰਾ ਮਨ ਹੁਣ ਪਰਮੇਸ਼ਰ ਦੇ ਚਰਨਾਂ ਤੋਂ ਇੱਧਰ ਉੱਧਰ ਨਹੀਂ ਜਾਂਦਾ ਹੈਗਾ। ਹੁਣ ਜਦੋਂ ਪਰਮੇਸ਼ਰ ਦਾ ਪ੍ਰੇਮ ਰਸ, ਨਾਮ ਰਸ ਚੱਖ ਲਿਆ, ਇਹਦਾ ਮੈਨੂੰ ਲਾਹਾ ਮਿਲ ਗਿਆ, ਮੈਨੂੰ ਹੁਣ ਕੋਈ ਸੰਸਾਰ ਦਾ ਹੋਰ ਰਸ ਚੰਗਾ ਨਹੀਂ ਲੱਗਦਾ ਹੈ। ਹੁਣ ਦੂਜੇ ਰਸਾਂ ਦੇ ਨਾਲੋਂ ਮੇਰਾ ਪ੍ਰੇਮ ਟੁੱਟ ਗਿਆ। ਜਿਹੜੀਆਂ ਮੇਰੀਆਂ ਗਿਆਨ ਇੰਦਰੀਆਂ ਨੇ ਉਹ ਰਸਾਂ ਕਸਾਂ ਤੇ ਹੁਣ ਅਲੱਗ ਹੋ ਗਈਆਂ ਨੇ, ਉਹ ਵੀ ਪਰਮੇਸ਼ਰ ਦੇ ਗੁਣ ਗਾਉਂਦੀਆਂ ਨੇ। ਕਹਿੰਦੇ ਜਦੋਂ ਹੁਣ ਪਰਮੇਸ਼ਰ ਦੇ ਨਾਮ ਰਸ ਦਾ ਰਸ ਚੱਖ ਲਿਆ, ਮਨ ਤ੍ਰਿਪਤ ਹੋ ਗਿਆ, ਸਾਧੂ ਦੀ ਸੰਗਤ ਵਿੱਚ ਮੇਰਾ ਮਨ ਸੰਸਾਰ ਵੱਲੋਂ ਉਲਟ ਕੇ ਨਿਰੰਕਾਰ ਵੱਲ ਲੱਗ ਗਿਆ। ਹੁਣ ਮੈਨੂੰ ਹੋਰ ਕਿਸੇ ਰਸ ਦੀ ਇੱਛਾ ਨਹੀਂ ਹੈ, ਸਿਰਫ ਮੇਰੀ ਪ੍ਰੀਤ ਪਰਮੇਸ਼ਰ ਦੇ ਚਰਨਾਂ 'ਚ ਲੱਗ ਗਈ ਹੈ। ਨਾਨਕ ਜੀ ਕਹਿੰਦੇ ਹੁਣ ਇਹ ਪ੍ਰੀਤ ਸਿਰਫ ਪਰਮੇਸ਼ਰ ਨਾਲ ਪੈ ਗਈ ਹੈ। ਰਾਗ ਬਿਲਾਵਲ ਮਹੱਲਾ ਨੌਵਾਂ ਦੋਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਹਰਤਾ ਹਰ ਨਾਮ ਪਛਾਨੋ, ਅਜਾਮਲ ਗਨ ਕਾ ਜਿਹ ਸਿਮਰਤ, ਮੁਕਤ ਭਏ ਜੀ ਜਾਨੋ। ਰਹਾਉ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਹੁਣ ਇੱਥੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਦੁੱਖ ਹਰਤਾ ਹਰ ਨਾਮ ਪਛਾਨੋ। ਕਹਿੰਦੇ ਉਹ ਨਾਮ ਜੋ ਸਾਡੇ ਦੁੱਖ ਦੂਰ ਕਰਦਾ ਹੈ, ਉਹਦੇ ਨਾਲ ਪ੍ਰੇਮ ਪਾਓ, ਜਾਣ ਪਛਾਣ ਪਾਓ। ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆਂ ਅਜਾਮਲ ਗਨਕਾ ਇਸ ਸੰਸਾਰ ਸਾਗਰ ਤੋਂ ਤਰ ਗਏ। ਕਹਿੰਦੇ ਉਹਨਾਂ ਦੀ ਕਹਿੰਦੇ ਇਸ ਸੰਸਾਰ ਸਾਗਰ ਤੋਂ ਮੁਕਤੀ ਪਾਈ ਆ ਪਰਮੇਸ਼ਰ ਦਾ ਨਾਮ ਸਿਮਰਿਆ, ਤੇ ਅਸੀਂ ਵੀ ਉਸ ਪਰਮੇਸ਼ਰ ਦਾ ਨਾਮ ਸਿਮਰੀਏ। ਗਜ ਕੀ ਤਰਾਸ ਮਿਟੀ ਛਿਨਹੂ ਮਹਿ, ਜਬ ਹੀ RAM ਬਖਾਨੋ। ਨਾਰਦ ਕਹਿਤ ਸੁਨਤ ਧਰੂ ਬਾਰਕ, ਭਜਨ ਮਾਹੇ ਲਪਟਾਨੋ। ਇੱਕ ਹਾਥੀ ਸੀ ਜਿਹੜਾ ਇੱਕ ਕਿਸੇ ਦੇਵਤੇ ਤੋਂ ਹਾਥੀ ਦੇ ਰੂਪ 'ਚ ਆਇਆ ਹੋਇਆ ਸੀ। ਉਹਨੂੰ ਵੀ ਕਹਿੰਦੇ ਇੱਕ ਵਾਰ ਤੰਦੂਏ ਦਾ ਡੰਗ ਵੱਜਿਆ ਤਾਂ ਉਹਨੇ ਉਸ ਪਰਮੇਸ਼ਰ ਦਾ ਨਾਮ ਧਿਆਇਆ ਤਾਂ ਉਹਦਾ ਵੀ ਇਸ ਸੰਸਾਰ ਤੋਂ ਖਲਾਸੀ ਹੋ ਗਈ। ਮਤਲਬ ਉਹ ਉਸ ਸਮੇਂ ਉਸ ਰੂਪ ਦੇ ਵਿੱਚ ਜੀਵਨ ਮੁਕਤ ਹੋ ਗਿਆ। ਉਸ ਸਮੇਂ ਉਹਦੇ ਪ੍ਰਾਣ ਛੁੱਟ ਗਏ ਤੇ ਉਹ ਮਤਲਬ ਜਿਹੜਾ ਹੈਗਾ ਪਰਮੇਸ਼ਰ ਦੇ ਚਰਨਾਂ ਵਿੱਚ ਜਾ ਸਮਾਇਆ। ਫਿਰ ਕਹਿੰਦੇ ਨਾਰਦ ਜੀ ਦੀ ਸਿੱਖਿਆ ਤੇ ਚੱਲ ਕੇ ਜਦੋਂ ਧਰੂ ਭਗਤ ਨੇ ਪਰਮੇਸ਼ਰ ਦਾ ਨਾਮ ਜਪਿਆ ਤੇ ਉਹ ਅਟਲ ਪਦਵੀ ਪਾ ਗਏ। ਅਚਲ ਅਮਰ ਨਿਰਭੈ ਪਦ ਪਾਇਓ, ਜਗਤ ਜਾਹੇ ਹੈਰਾਨੋ। ਫਿਰ ਧਰੂ ਭਗਤ ਜੀ ਨੇ ਭਗਤੀ ਕਰਕੇ ਜਿਹੜੀ ਕਹਿੰਦੇ ਇਹ ਅਮਰ ਪਦਵੀ ਪਾਈ ਆ, ਉਹਦੇ ਤੇ ਜਗਤ ਹੈਰਾਨ ਹੋ ਗਿਆ। ਉਹ ਜਿਹੜਾ ਪਦ ਹੁੰਦਾ ਉੱਥੇ ਜਿਸ ਨੂੰ ਕੋਈ ਡਰ ਨਹੀਂ ਰਹਿੰਦਾ, ਅਚਲ ਹੋ ਜਾਂਦਾ, ਅਮਰ ਹੋ ਜਾਂਦਾ, ਪਰਮੇਸ਼ਰ ਦਾ ਰੂਪ ਹੋ ਜਾਂਦਾ ਜੀਵ। ਉਹ ਪਦਵੀ ਧਰੂ ਭਗਤ ਜੀ ਨੇ ਪਾ ਲਈ ਪਰਮੇਸ਼ਰ ਦਾ ਨਾਮ ਜਪ ਜਪ ਕੇ। ਨਾਨਕ ਕਹਿਤ ਭਗਤ ਰਛਕ ਹਰ, ਨਿਕਟ ਤਾਹੇ ਤੁਮ ਮਾਨੋ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਜੋ ਆਪਣੇ ਭਗਤਾਂ ਦੀ ਰੱਖਿਆ ਕਰਨ ਵਾਲਾ ਹੈ, ਉਸ ਨੂੰ ਸਦਾ ਹੀ ਆਪਣੇ ਅੰਗ ਸੰਗ ਸਮਝੋ। ਬਿਲਾਵਲ ਮਹੱਲਾ ਨੌਵਾਂ। ਹਰ ਕੇ ਨਾਮ ਬਿਨਾ ਦੁਖ ਪਾਵੈ, ਭਗਤ ਬਿਨਾ ਸਹਸਾ ਨਹਿ ਚੂਕੈ। ਗੁਰ ਇਹ ਭੇਦ ਬਤਾਵੈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ ਪ੍ਰਾਣੀ ਦੁੱਖ ਪਾਉਂਦਾ ਹੈ। ਗੁਰੂ ਨੇ ਕਹਿੰਦੇ ਇਹ ਭੇਦ ਦੱਸਿਆ ਹੈ ਕਿ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਜੀਵ ਦੇ ਅੰਦਰੋਂ ਸਹਿਮ ਨਹੀਂ ਖਤਮ ਹੁੰਦਾ। ਕਹਾ ਭਇਓ ਤੀਰਥ ਬ੍ਰਤ ਕੀਏ, RAM ਸਰਨ ਨਹੀਂ ਆਵੈ। ਜੋਗ ਜਗ ਨਿਹਫਲ ਤਿਹ ਮਾਨੋ, ਜੋ ਪ੍ਰਭ ਜਸ ਬਿਸਰਾਵੈ।
ਕਹਿੰਦੇ ਜੇ ਕੋਈ ਪ੍ਰਾਣੀ ਤੀਰਥਾਂ ਇਸ਼ਨਾਨ ਕਰਦਾ, ਵਰਤ ਰੱਖਦਾ, ਪਰ ਪਰਮੇਸ਼ਰ ਦੀ ਸ਼ਰਨ ਨਹੀਂ ਤੱਕਦਾ, ਉਹਦੇ ਜੋਗ ਫਲ, ਜੋਗ ਕੀਤੇ ਹੋਏ, ਜੱਗ ਕੀਤੇ ਹੋਏ ਸਾਰੇ ਵਿਅਰਥ ਜਾਂਦੇ ਨੇ, ਜਿਸ ਜੀਵ ਨੇ ਪਰਮੇਸ਼ਰ ਦੀ ਯਾਦ ਆਪਣੇ ਹਿਰਦੇ ਤੋਂ ਭੁਲਾ ਦਿੱਤੀ ਆ। ਮਾਨ ਮੋਹ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ। ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉਹ ਹੰਕਾਰ ਤੋਂ ਤੇ ਮਾਇਆ ਦੇ ਮੋਹ ਤੋਂ ਦੋਨਾਂ ਤੋਂ ਬਚ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਇਹੀ ਵਿਧੀ ਹੈ ਇਸ ਜੀਵਨ ਤੋਂ ਮੁਕਤੀ ਪਾਉਣ ਦੀ, ਇਸ ਸੰਸਾਰ ਦੇ ਭਵਜਲ ਤੋਂ ਮੁਕਤੀ ਪਾਉਣ ਦੀ। ਕਿਹੜੀ? ਪਰਮੇਸ਼ਰ ਦਾ ਨਾਮ ਜਪਣ ਦੀ। ਜਿਹੜਾ ਵੀ ਜੀਵ ਇਹ ਵਿਧੀ ਅਪਣਾਉਂਦਾ, ਉਹ ਇਸ ਸੰਸਾਰ ਸਾਗਰ ਤੋਂ ਆਪਣਾ ਜੀਵਨ ਸਫਲ ਕਰ ਜਾਂਦਾ। ਬਿਲਾਵਲ ਮਹੱਲਾ ਨੌਵਾਂ। ਜਾ ਮੈਂ ਭਜਨ ਰਾਮ ਕੋ ਨਾਹੀ, ਤਿਹ ਨਰ ਜਨਮ ਅਕਾਰਥ ਖੋਇਆ, ਯਹ ਰਾਖੋ ਮਨ ਮਾਹੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਨੌਵੇਂ ਪਾਤਸ਼ਾਹ ਕਿ ਜਿਸ ਜੀਵ ਨੇ ਪਰਮੇਸ਼ਰ ਦਾ ਭਜਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਕਹਿੰਦੇ ਇਹ ਪੱਕੀ ਮਨ ਵਿੱਚ ਧਾਰ ਲਓ, ਉਸ ਜੀਵ ਨੇ ਇਹ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਲਿਆ। ਕਹਿੰਦੇ ਸਫਲਤਾ ਨਹੀਂ ਮਿਲੀ ਇਸ ਜਨਮ 'ਚ। ਤੀਰਥ ਕਰੈ ਬਰਤ ਫੁਨ ਰਾਖੈ, ਨਹਿ ਮਨੁਆ ਬਸ ਜਾ ਕੋ। ਨਿਹਫਲ ਧਰਮ ਤਾਹੇ ਤੁਮ ਮਾਨੋ, ਸਾਚ ਕਹਿਤ ਮੈਂ ਯਾ ਕੋ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਮੈਂ ਤੁਹਾਨੂੰ ਇਹ ਸੱਚੀ ਗੱਲ ਦੱਸ ਰਿਹਾ, ਜਿਸ ਜੀਵ ਨੇ ਤੀਰਥ ਇਸ਼ਨਾਨ ਕੀਤੇ, ਵਰਤ ਰੱਖੇ, ਪਰ ਉਹਦਾ ਮਨ ਆਪਣੇ ਬਸ ਵਿੱਚ ਨਹੀਂ ਆਇਆ, ਇਹ ਕਹਿੰਦੇ ਜਿਹੜੇ ਸਾਰੇ ਆਪਣੇ ਵੱਲੋਂ ਧਾਰਮਿਕ ਕਰਮ ਕੀਤੇ ਨੇ, ਇਹ ਸਾਰੇ ਵਿਅਰਥ ਗਏ ਨੇ। ਇਹ ਸੱਚੀ ਗੱਲ ਆ, ਕਹਿੰਦੇ ਲੜ ਬੰਨ੍ਹ ਲਓ, ਜਦ ਤੱਕ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਸਾਡਾ ਜੀਵਨ ਸਫਲ ਨਹੀਂ ਹੁੰਦਾ। ਜੈਸੇ ਪਾਹਨ ਜਲ ਮੈਂ ਰਾਖਿਓ, ਭੇਦੇ ਨਾਹਿ ਤਿਹ ਪਾਣੀ। ਤੈਸੇ ਹੀ ਤੁਮ ਤਾਹੇ ਪਛਾਨੋ, ਭਗਤ ਹੀਨ ਜੋ ਪ੍ਰਾਨੀ। ਕਹਿੰਦੇ ਜਿਵੇਂ ਪੱਥਰ ਆ, ਉਹਨੂੰ ਪਾਣੀ ਵਿੱਚ ਰੱਖੀਏ ਤਾਂ ਪਾਣੀ ਦੇ ਵਿੱਚ ਉਹ ਪਾਣੀ ਦਾ ਅਸਰ ਉਹਦੇ 'ਤੇ ਨਹੀਂ ਹੁੰਦਾ, ਪਾਣੀ ਦੇ ਵਿੱਚ ਉਹ ਨਹੀਂ ਭਿੱਜਦਾ। ਇਸ ਤਰ੍ਹਾਂ ਹੀ ਕਹਿੰਦੇ ਜਿਸ ਜੀਵ ਨੇ ਪਰਮੇਸ਼ਰ ਦੀ ਭਗਤੀ ਨਹੀਂ ਕੀਤੀ, ਉਹ ਇਸ ਤਰ੍ਹਾਂ ਹੀ ਕਠੋਰ ਦਿਲ ਹੈ ਜਿਵੇਂ ਪੱਥਰ ਪਾਣੀ 'ਚ ਪਿਆ ਹੋਇਆ ਹੁੰਦਾ।
ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਯਹ ਭੇਦ ਬਤਾਵੈ। ਕਹੁ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਗੁਰੂ ਨੇ ਮੈਨੂੰ ਇਹ ਭੇਦ ਦੱਸਿਆ, ਇਹ ਮੈਨੂੰ ਕਹਿੰਦੇ ਗੱਲ ਦੱਸੀ ਆ ਜਿਹੜੀ ਗੱਲ ਪੱਕੀ ਆ ਕਿ ਇਸ ਮਨੁੱਖਾ ਜੀਵਨ ਦੇ ਵਿੱਚ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕੋਈ ਮੁਕਤੀ ਨਹੀਂ ਪਾ ਸਕਦਾ, ਇਸ ਜੀਵਨ ਨੂੰ ਸਫਲ ਨਹੀਂ ਕਰ ਸਕਦਾ। ਨਾਨਕ ਜੀ ਕਹਿੰਦੇ ਨੇ ਉਹੀ ਜੀਵ ਆਦਰਯੋਗ ਆ ਜੋ ਪਰਮੇਸ਼ਰ ਦੇ ਗੁਣ ਗਾਉਂਦਾ, ਪਰਮੇਸ਼ਰ ਦੀ ਸਿਫਤ ਸਲਾਹ ਕਰਦਾ, ਪਰਮੇਸ਼ਰ ਦਾ ਨਾਮ ਜਪਦਾ, ਪਰਮੇਸ਼ਰ ਦੀ ਭਜਨ ਬੰਦਗੀ ਕਰਦਾ। ਨਹੀਂ ਤਾਂ ਫਿਰ ਜੀਵਨ ਨਿਸਫਲ, ਵਿਅਰਥ ਚਲੇ ਜਾਂਦਾ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।